ਹੁਣ ਕੁੱਤਿਆਂ ਨੂੰ ਮਿਲਿਆ ਮੂਲ ਨਿਵਾਸੀ ਦਾ ਅਧਿਕਾਰ, ਬਾਜੀ ਲੈ ਗਏ ਕੁੱਤੇ। ਜੀ ਹਾਂ, ਪਿਛਲੇ ਦਿਨੀ ਕਈ ਥਾਵਾਂ ਤੇ ਕੁੱਤਿਆਂ ਦੀ ਦਹਿਸ਼ਤ ਤੋਂ ਬਾਅਦ ਉਸ ਤੋਂ ਛੁਟਕਾਰਾ ਪਾਉਣ ਦੀ ਮੰਗ ਤੇਜ਼ੀ ਨਾਲ ਹੋਣ ਲੱਗੀ ਹੈ। ਪਰ ਪਸ਼ੂ ਪ੍ਰੇਮੀਆਂ ਲਈ ਚੰਗੀ ਖਬਰ ਇਹ ਹੈ ਕਿ ਕੁੱਤਿਆਂ ਨੂੰ ਵੀ ਮੂਲ ਨਿਵਾਸੀ ਦਾ ਅਧਿਕਾਰ ਮਿਲ ਗਿਆ ਅਤੇ ਕੁੱਤਿਆਂ ਨੂੰ ਭਜਾਇਆ ਨਹੀਂ ਜਾ ਸਕਦਾ। ਕੁੱਤਾ ਭਾਵੇਂ ਲੋਕਾਂ ਨੂੰ ਵੱਢਦਾ ਹੋਵੇ, ਉਸ ਨੂੰ ਉਸ ਦੇ ਮੁਹੱਲੇ ਜਾਂ ਪਿੰਡ ਚੋਂ ਬਾਹਰ ਨਹੀਂ ਕੱਢਿਆ ਜਾ ਸਕਦਾ। ਉਹ ਜਿੱਥੇ ਚਾਹੇ ਰਹਿ ਸਕਦਾ ਹੈ ਜਾਂ ਆਪਣੀ ਮਰਜ਼ੀ ਦੇ ਨਾਲ ਜਾ ਵੀ ਸਕਦਾ ਹੈ। ਸੁਪਰੀਮ ਕੋਰਟ ਦੇ ਨਿਰਦੇਸ਼ ਦੇ ਮੁਤਾਬਿਕ ਕੇਂਦਰ ਸਰਕਾਰ ਨੇ ਪਸ਼ੂ ਕਰੂਰਤਾ ਨਿਵਾਰਨ ਐਕਟ ਦੇ ਤਹਿਤ ਪਸ਼ੂ ਜਨਮ ਕੰਟਰੋਲ ਨਿਯਮਾਵਲੀ ਨੂੰ ਮੰਗਲਵਾਰ ਨੂੰ ਨੋਟੀਫਾਈ ਕਰ ਦਿੱਤਾ ਹੈ। ਨਵੀਂ ਨਿਯਮਾਵਲੀ 'ਚ ਸਾਫ਼ ਕੀਤਾ ਗਿਆ ਕਿ ਉਹਨਾਂ ਇਲਾਕਿਆਂ 'ਚ ਕੁੱਤਿਆਂ ਨੂੰ ਖਵਾਉਣ ਜਾਂ ਪਨਾਹ ਦੇਣ ਤੋਂ ਕੋਈ ਵੀ ਮਨ੍ਹਾ ਨਹੀਂ ਕਰ ਸਕਦਾ ਜਿੱਥੇ ਇਹ ਕੁੱਤੇ ਰਹਿ ਰਹੇ ਨੇ। ਇਸੇ ਇਲਾਕੇ ਤੋਂ ਕੁੱਤਿਆਂ ਨੂੰ ਭਜਾਏ ਤੇ ਹਟਾਏ ਬਿਨਾਂ ਵੀ ਮਨੁੱਖਤਾ ਦੇ ਅਵਾਰਾ ਕੁੱਤਿਆਂ ਵਿਚਾਲੇ ਸੰਘਰਸ਼ਾਂ ਦੇ ਨਾਲ ਨਜਿੱਠਣ ਦੇ ਉਪਾਅ ਲੱਭੇ ਜਾ ਸਕਦੇ ਨੇ। ਦਰਅਸਲ ਸੁਪਰੀਮ ਕੋਰਟ ਨੇ ਆਪਣੇ ਕਈ ਆਦੇਸ਼ਾਂ 'ਚ ਖਾਸ ਤੌਰ ਤੇ ਜ਼ਿਕਰ ਕੀਤਾ ਹੈ ਕਿ ਕੁੱਤਿਆਂ ਨੂੰ ਹਟਾਉਣ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਸਕਦੀ ਅਤੇ ਨਿਗਮਾਂ ਨੂੰ ਪਸ਼ੂ ਜਨਮ ਕੰਟਰੋਲ ਤੇ ਰੇਬੀਜ਼ ਰੋਕੂ ਪ੍ਰੋਗਰਾਮ ਸਾਂਝੇ ਤੌਰ ਤੇ ਚਲਾਉਣੇ ਚਾਹੀਦੇ ਨੇ ਤੇ ਭਾਰਤੀ ਪਸ਼ੂ ਭਲਾਈ ਬੋਰਡ ਤੋਂ ਮਾਨਤਾ ਪ੍ਰਾਪਤ ਸੰਸਥਾਵਾਂ ਨੂੰ ਹੀ ਨਸਬੰਦੀ ਮੁਹਿੰਮ ਚਲਾਉਣ ਦੀ ਮਨਜ਼ੂਰੀ ਹੋਣੀ ਚਾਹੀਦੀ ਹੈ। ਅਜਿਹੇ ਸੰਗਠਨਾਂ ਦੀ ਸੂਚੀ ਬੋਰਡ ਦੀ ਵੈਬਸਾਈਟ ਤੇ ਮੁਹੱਈਆ ਕਰਵਾਈ ਜਾਵੇਗੀ ਅਤੇ ਸਮੇਂ-ਸਮੇਂ ਤੇ ਅਪਡੇਟ ਵੀ ਕੀਤਾ ਜਾਵੇਗਾ ਅਤੇ ਕੁੱਤਿਆਂ ਦੀ ਨਸਬੰਦੀ ਦੇ ਦੌਰਾਨ ਵੀ ਇਸੇ ਤਰ੍ਹਾਂ ਦੀ ਕਰੂਰਤਾ ਨਹੀਂ ਹੋਣੀ ਚਾਹੀਦੀ। ਤੇ ਦੱਸ ਦਈਏ ਕਿ ਸੂਬਿਆਂ ਦੇ ਮੁੱਖ ਸਕੱਤਰਾਂ, ਪਸ਼ੂ ਪਾਲਣ ਵਿਭਾਗ ਤੇ ਸ਼ਹਿਰੀ ਵਿਕਾਸ ਵਿਭਾਗ ਦੇ ਮੁੱਖ ਸਕੱਤਰਾਂ ਨੂੰ ਪੱਤਰ ਜਾਰੀ ਕਰ ਦਿੱਤਾ ਹੈ ਅਤੇ ਲੋਕਲ ਬਾਡੀਜ਼ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਨਿਯਮਾਂ ਨੂੰ ਇਨਬਿਨ ਲਾਗੂ ਕਰਨ। Bureau report, Tej channel.